Punjab ਪੁਲਿਸ ਵੱਲੋਂ ਕਰਵਾਈ ਗਈ ਮੈਰਾਥਨ ਦੌੜ ਮੌਕੇ Punjab ਪੁਲਿਸ ਨੇ ਨੌਜਵਾਨਾਂ ਨਾਲ ਭੰਗੜੇ ਪਾ ਕੇ Punjab ਨੂੰ ਰੰਗਲਾ Punjab ਬਣਾਉਣ ਦੇ ਸੁਪਨੇ ਵੱਲ ਕਦਮ ਵਧਾਇਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਪੁੱਜੇ ਬੱਚਿਆਂ ਨੇ ਮੈਰਾਥਨ 'ਚ ਹਿੱਸਾ ਲਿਆ ਤੇ ਰੰਗਾ ਰੰਗ ਪ੍ਰੋਗਰਾਮ ਮੌਕੇ ਭੰਗੜੇ ਪਾ ਕੇ ਖੁਸ਼ੀ ਮਨਾਈ ਹੈ। ਤਸਵੀਰਾਂ ਤੁਹਾਡੇ ਨਾਲ ਫਗਵਾੜਾ ਦੀਆਂ ਸਾਂਝੀਆਂ ਕਰ ਰਹੇ ਹਾਂ। ਅੱਜ ਸਵੇਰੇ ਇੱਥੋਂ ਦੇ ਸਰਕਾਰੀ senior secondary school School of Eminence ਤੋਂ ਇਸ ਦੌੜ ਦੀ ਸ਼ੁਰੂਆਤ ਹੋਈ ਹੈ। ਸ਼ੁਰੂਆਤ ਮੌਕੇ ਡੀਆਈਜੀ ਨਵੀਨ ਸਿੰਗਲਾ, ਐਸਐਸਪੀ ਗੌਰਵ ਤੂਰਾ, ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਅਤੇ ਐਸਪੀ ਰੁਪਿੰਦਰ ਕੌਰ ਭੱਟੀ, ਏਡੀਸੀ ਅਨੁਪਮ ਕਲੇਰ ਪੁੱਜੇ, ਜਿੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ। ਸ਼ੁਰੂਆਤ ਮੌਕੇ ਡੀਜੇ ਤੇ ਅਧਿਕਾਰੀਆਂ ਨੇ ਭੰਗੜੇ ਪਾਏ ਤੇ ਪੁੱਜੇ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਤੇ ਉਹਨਾਂ ਵੀ ਨਾਲ ਭੰਗੜੇ ਪਾਏ ਨੇ। ਫਗਵਾੜਾ ਤੋਂ ਹਰਜੋਤ ਸਿੰਘ ਚਾਨਾ ਦੀ ਰਿਪੋਰਟ, Ajit WebTV.
ਬਾਰੇ ਦੱਸ ਦਿਓ ਪਲੀਜ਼।
ਅੱਜ ਸਤਾਈ ਜਨਵਰੀ ਨੂੰ ਅ, ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਡਿਸਟ੍ਰਿਕਟ ਕਪੂਰਥਲਾ ਵੱਲੋਂ ਡੀਆਈਜੀ ਸਾਹਿਬ ਔਰ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਇੱਕ ਮੈਰਾਥਨ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈ।
ਪਿੱਛੇ ਨੂੰ ਹੋ ਜਾਓ ਥੋੜ੍ਹਾ ਜਿਹਾ। ਇੱਧਰ ਆ ਜਾਓ ਪਿੱਛੇ ਨੂੰ ਥੋੜ੍ਹਾ ਜਿਹਾ।
ਅ, ਸਾਰੇ ਹੀ ਫਗਵਾੜੇ ਤੋਂ ਔਰ ਹੋਰ ਆਸ-ਪਾਸ ਦੇ ਏਰੀਆ ਤੋਂ ਸਕੂਲ ਦੇ ਬੱਚੇ, ਸਾਡੇ ਸ਼ਹਿਰ ਦੇ ਮੋਹਤਬਰ, ਸਾਰੇ ਸ਼ਹਿਰ ਨਿਵਾਸੀ ਇੱਥੇ ਪਹੁੰਚੇ ਨੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਸਾਰੇ ਇਸ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਇਹ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਚੰਗਾ ਸੁਨੇਹਾ ਸਾਨੂੰ ਬੜੇ ਅੱਛੇ ਰਿਜ਼ਲਟਸ ਦੇਗਾ। ਸਾਡੇ ਬੱਚਿਆਂ ਦੇ ਬਹੁਤ ਪੋਜ਼ਿਟਿਵ ਰਿਜ਼ਲਟਸ ਆਏ।
ਅਤੇ ਮੈਡਮ, ਯੰਗਸਟਰ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੰਗਸਟਰਸ ਨੂੰ ਇਹ ਹੈ ਜੀ, ਜਿਹੜਾ ਅ, ਇਹ ਮਿਸਪਰਸੈਪਸ਼ਨ ਹੈ ਕਿ ਸ਼ਾਇਦ ਨਸ਼ਿਆਂ ਦੇ ਨਾਲ ਕੋਈ ਫਨ ਹੁੰਦਾ ਹੈ। ਫਨ ਸਪੋਰਟਸ ਐਕਟੀਵਿਟੀਜ਼ 'ਚ ਵੀ ਹੋ ਸਕਦਾ ਹੈ, ਫਨ ਹੈਲਦੀ ਐਕਟੀਵਿਟੀਜ਼ 'ਚ ਵੀ ਹੋ ਸਕਦਾ ਹੈ ਤੇ ਅਸੀਂ ਸਾਰੇ ਆਪਣੀ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਬਚਾਉਣ ਦੀ ਖਾਤਰ ਹੀ ਇੱਕ ਐਫਰਟ ਕਰ ਰਹੇ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਰੇ ਸ਼ਹਿਰ ਦਾ ਬਹੁਤ ਅੱਛਾ ਸਪੋਰਟ ਮਿਲ ਰਿਹਾ ਜੀ। Thank you.
ਹਾਂਜੀ ਸਰ, ਅੱਜ ਦਾ ਜਿਹੜਾ।
ਹਾਂਜੀ, ਕਪੂਰਥਲਾ ਪੁਲਿਸ ਵੱਲੋਂ ਅੱਜ ਅ, ਇਹ ਮੈਰਾਥਨ ਅਗੇਂਸਟ ਡਰੱਗਸ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਤਕਰੀਬਨ ਦੋ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਆ ਪਾਰਟਿਸਿਪੇਟ ਕਰ ਰਹੇ ਆ ਔਰ ਉਸ ਤੋਂ ਇਲਾਵਾ ਰੈਜ਼ੀਡੈਂਟਸ ਵੀ ਹੈਗੇ ਆ। ਇਹ ਮੈਰਾਥਨ ਪੰਜ ਕਿਲੋਮੀਟਰ ਦੀ ਹੈਗੀ ਹੈ ਔਰ ਇਸ ਮੈਰਾਥਨ ਤੋਂ ਬਾਅਦ ਸੱਭਿਆਚਾਰਿਕ ਪ੍ਰੋਗਰਾਮ ਵਗੈਰਾ ਵੀ ਜਦੋਂ ਇਹ ਖਤਮ ਹੋ ਜਾਏਗਾ ਹੋਏਗੀ। ਤੇ this is a marathon against drugs ਤੇ ਇੱਕ ਸੰਦੇਸ਼ ਹੈਗਾ ਸਾਰਿਆਂ ਨੂੰ ਕਿ ਜਿਹੜਾ ਸਾਡਾ ਯੂਥ ਹੈ, ਉਹਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਜਗ੍ਹਾ ਲੱਗੇ, ਦਿਸ਼ਾ 'ਚ ਲੱਗੇ ਔਰ ਇਹਦੇ ਵਿੱਚ ਨਾ ਕੇਵਲ ਪੁਲਿਸ ਜਿਹੜੀ ਹੈਗੀ ਪਰ ਸਿਵਲ ਸੁਸਾਇਟੀ ਵੀ ਆਪਣਾ ਯੋਗਦਾਨ ਪਾਵੇ।
Thank you.